ਇਹੀ ਕਿਰਪਾਨਾਂ ਪਾ ਕੇ ਅਸੀਂ ਪਹਿਲਾਂ ਜਾਂਦੇ ਰਹੇ, ਪਰ ਅੱਜ ਕਿਰਪਾਨ ਦਾ ਇੱਕ ਬਹਾਨਾ ਬਣਾ ਕੇ ਜਿਹੜਾ ਉਹ ਸਾਨੂੰ ਹੈ। ਔਰ ਇਹ ਸਿੰਘ ਸਾਹਿਬਾਨੋ, ਇਹ ਕੌਮ ਦੇ ਰਹਿਬਰੋ, ਆਪਣੇ ਆਪ ਨੂੰ ਕੌਮ ਦੇ ਵਾਰਸ ਕਹਾਉਣ ਵਾਲਿਓ, ਕਿੱਥੇ ਹੋ? ਕਿਹੜੀ ਕਿਹੜੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਹੋ?
ਇਸ ਵੇਲੇ ਅਸੀਂ ਦਿੱਲੀ ਏਅਰਪੋਰਟ ਤੇ ਹਾਂ। ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ, ਪਾਂਡੀਚੇਰੀ ਦੇ ਵਿੱਚ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਔਰ ਕਿਸਾਨੀ ਦੀ ਭਵਿੱਖ ਦਾ, ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ। ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਣ ਲਈ ਏਅਰਪੋਰਟ ਤੋਂ ਆਏ ਹਾਂ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ। ਕਿਸਾਨਾਂ ਨੂੰ ਉੱਥੇ ਆਪਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਨਹੀਂ ਜਾਣ ਦਿੱਤਾ ਗਿਆ। ਜਿਹਦੇ ਤੋਂ ਅਸੀਂ ਸਮਝਦੇ ਹਾਂ ਕਿ ਬੜੀ ਸ਼ਰਮ ਦੀ ਗੱਲ ਹੈ ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਂਸਲ ਕਰ ਦੇਣਾ, ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇਬਾਜ਼ੀਆਂ ਕਰਨੀਆਂ, ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹੈ ਕਿ ਕਹਿ ਦੇਣਾ ਕਿ ਤੁਸੀਂ ਸ਼੍ਰੀ ਸਾਹਿਬ ਪਾ ਕੇ ਜਾ ਨਹੀਂ ਜਾ ਸਕਦੇ, ਕਿਰਪਾਨਾਂ ਪਾ ਕੇ ਨਹੀਂ ਜਾ ਸਕਦੇ, ਤਾਂ ਇਹ ਵੀ ਇੱਕ ਨਵੀਂ ਗੱਲ ਹੈ। ਮੈਨੂੰ ਇਹ ਉਦੋਂ ਵੀ ਗੱਲ ਦੁੱਖ ਦੀ ਗੱਲ ਇਹ ਲੱਗੀ ਹੈ ਕਿ ਸਾਡੇ ਜਿਹੜੇ ਸਿੱਖੀ ਨੂੰ ਅੱਜ ਤੱਕ ਅਗਵਾਈ ਕਰਦੇ ਰਹੇ ਲੋਕ ਨੇ, ਜਿਨ੍ਹਾਂ ਨੇ ਲਗਾਤਾਰ ਸਿੱਖੀ ਦੇ ਲੰਬੜਦਾਰ ਬਣ ਕੇ ਰਹੇ ਨੇ, ਉਹਨਾਂ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਕੀ ਕੀਤਾ? ਕਿ ਜੇਕਰ ਸਾਡੇ ਸਿੱਖਾਂ ਨੂੰ, ਸਿੱਖ ਧਰਮ ਦੇ ਲੋਕਾਂ ਨੂੰ ਕਿਰਪਾਨ ਪਾ ਕੇ ਨਹੀਂ ਜਾਣ ਦਿੱਤਾ ਜਾਏਗਾ, ਏਅਰਪੋਰਟਾਂ ਦੇ ਵਿੱਚ ਜਾ ਕੇ ਫਲਾਈਟਾਂ ਚੜ੍ਹਨ ਨਹੀਂ ਦਿੱਤਾ ਜਾਏਗਾ, ਤਾਂ ਇਹਦਾ ਮਤਲਬ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਨੂੰ ਇਹ ਕਿਹਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਭਾਰਤ ਦੇ ਵਸਿੰਦੇ ਨਹੀਂ ਹੋ। ਸੋ ਇਸ ਕਰਕੇ ਇਹ ਬੜੇ ਦੁੱਖ ਦੀ ਗੱਲ ਹੈ, ਬੜੇ ਸ਼ਰਮ ਦੀ ਗੱਲ ਹੈ। ਸਾਨੂੰ ਅੱਜ ਭਾਰਤ ਸਰਕਾਰ ਤੋਂ ਇਹ ਜਵਾਬ ਮੰਗਦੇ ਹਾਂ ਅਸੀਂ ਕਿ ਕੀ ਅਸੀਂ ਜਿਹੜੇ ਕਿਸਾਨ ਜਾਂ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਲੋਕ ਨੇ ਜਿਹੜੇ, ਉਹ ਇੱਥੇ ਭਾਰਤ ਦੇ ਵਸਿੰਦੇ ਨਹੀਂ ਹਨ? ਜੇ ਇਹ ਹੈ ਤਾਂ ਫਿਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਨਾਲ ਇਹ ਜਿਹਾ ਵਰਤਾਰਾ ਜਿਹੜਾ ਹੋ ਰਿਹਾ ਹੈ, ਇਹਦੇ ਤੇ ਕਦੋਂ ਠੱਲ ਪਏਗੀ? ਸਰਕਾਰਾਂ ਇਹਦੇ ਪ੍ਰਤੀ ਜਿਹੋ ਜਿਹਾ ਰਵੱਈਆ ਅੱਜ ਆਪਾਂ ਇੱਥੇ ਦੇਖਿਆ, ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ, ਮੈਂ ਅੱਜ ਤੋਂ ਪਹਿਲਾਂ ਲਗਾਤਾਰ ਘੱਟੋ ਘੱਟ ਦਸ ਵਾਰੀ ਫਲਾਈਟ ਦੇ ਉੱਤੇ ਸਫ਼ਰ ਕਰ ਚੁੱਕਿਆ, ਕਦੇ ਕਿਸੇ ਸਟੇਟ 'ਚ, ਕਦੇ ਕਿਸੇ ਸਟੇਟ 'ਚ, ਲੇਕਿਨ ਕਦੇ ਅੱਜ ਤੱਕ ਇਹ ਪ੍ਰੋਬਲਮ ਨਹੀਂ ਆਈ ਜਿਹੜੀ ਪ੍ਰੋਬਲਮ ਅੱਜ ਇੱਥੇ ਕ੍ਰੀਏਟ ਕੀਤੀ ਗਈ ਹੈ। ਮੈਂ ਕਹੂੰਗਾ ਕਿ ਪ੍ਰੋਬਲਮ ਨਹੀਂ ਹੈ, ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ। ਇਸ ਗੱਲੋਂ ਕ੍ਰੀਏਟ ਕੀਤੀ ਗਈ ਹੈ ਕਿ ਭਾਰਤ ਸਰਕਾਰ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਤੋਂ ਘਬਰਾਹਟ ਦੇ ਵਿੱਚ ਆ ਚੁੱਕੀ ਹੈ। ਕਿਸਾਨ ਅੰਦੋਲਨ ਲਗਾਤਾਰ ਜਿਸ ਤਰ੍ਹਾਂ ਬੁਲੰਦੀ ਵੱਲ ਨੂੰ ਵੱਧ ਰਿਹਾ ਹੈ, ਪੂਰੇ ਭਾਰਤ ਦੇ ਵਿੱਚ ਫੈਲ ਰਿਹਾ ਹੈ, ਇਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆ ਆਉਣ ਵਾਲਾ ਜਿਹੜਾ ਕੁਝ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਰਾਜਾਂ ਦੇ ਵਿੱਚ, ਉਹਨਾਂ ਰਾਜਾਂ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਕਿਸਾਨ ਅੰਦੋਲਨ ਉਹਨਾਂ ਸਟੇਟਾਂ ਦੇ ਵਿੱਚ ਨਾ ਫੈਲ ਪਾਵੇ, ਉਹਨੂੰ ਰੋਕਣ ਦੇ ਲਈ ਸਰਕਾਰ ਨੇ ਇੱਕ ਕੋਝੀ ਹਰਕਤ ਕੀਤੀ ਹੈ ਜੋ ਅਤੀ ਨਿੰਦਣਯੋਗ ਹੈ ਤੇ ਬੜੀ ਸ਼ਰਮ ਵਾਲੀ ਗੱਲ ਹੈ। ਲੇਕਿਨ ਇਹ ਸੋਚੇ ਨਾ ਸਰਕਾਰ ਕਿ ਅਜਿਹਾ ਕਰਕੇ ਤੁਸੀਂ, ਇਹ ਜੁਰਮ ਕਰਕੇ ਤੁਸੀਂ ਸਾਡੇ ਤੇ ਇਹ ਅਤਿਆਚਾਰ ਕਰਕੇ ਕਿਸਾਨਾਂ ਦਾ ਗਲਾ ਦਬਾ ਕੇ ਤੁਸੀਂ ਅੰਦੋਲਨ ਰੋਕ ਲਓਗੇ ਜਾਂ ਤੁਸੀਂ ਆਪਦੀ ਸੱਤਾ ਬਣਾ ਕੇ ਰੱਖ ਲਓਗੇ, ਇਹ ਮੇਰਾ ਖਿਆਲ ਹੈ ਤੁਹਾਡਾ ਭੁਲੇਖਾ ਹੋਵੇਗਾ। ਤੁਸੀਂ ਦੇਖਿਆ ਪਿੱਛੇ ਅਜਮਾ ਕੇ ਦੇਖ ਲਿਆ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਆ ਰਹੇ ਸੀ, ਸਾਡੇ ਤੇ ਅੱਥਰੂ ਗੈਸ ਛੱਡੀ, ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਕਿਸਾਨ ਸ਼ਹੀਦ ਕਰਤਾ, ਪੰਜਾਂ ਦੀ ਆਈ ਸਾਈਟ ਚਲੀ ਗਈ, ਸਾਡੇ ਚਾਰ ਸੌ ਤੋਂ ਉੱਪਰ ਕਿਸਾਨ ਜ਼ਖਮੀ ਕੀਤੇ। ਉਹ ਸਾਰਾ ਕੁਝ ਵੇਖਿਆ ਔਰ ਪੂਰੀ ਦੁਨੀਆ ਨੇ ਵੇਖਿਆ, ਪੂਰੇ ਸੰਸਾਰ ਨੇ ਵੇਖਿਆ, ਹਰ ਇੱਕ ਵਿਅਕਤੀ ਨੇ ਉਹ ਚੀਜ਼ ਨੂੰ ਵੇਖਿਆ ਔਰ ਜਿਨ੍ਹਾਂ ਨੇ ਉਹਨੂੰ ਵੇਖਿਆ ਉਹਨਾਂ ਨੇ ਫਿਰ ਤੁਹਾਡੇ ਇਸ ਕਰੂਰ ਚਿਹਰੇ ਦਾ ਜਿਹੜਾ ਜਵਾਬ ਦਿੱਤਾ ਲੋਕਾਂ ਨੇ, ਉਹ ਲੋਕ ਸਭਾ ਦੇ ਵਿੱਚ ਤੁਸੀਂ ਦੇਖਿਆ ਹੈ। ਹਾਲਾਂਕਿ ਅਸੀਂ ਗੈਰ ਪੋਲੀਟੀਕਲੀ ਵਿਚਾਰਧਾਰਾ ਲੈ ਕੇ ਆਪਦੀਆਂ ਹੱਕੀ ਮੰਗਾਂ ਦੀ ਲੜਾਈ ਲੜਨ ਵਾਲੇ ਲੋਕ ਹਾਂ ਤੇ ਸਾਨੂੰ ਅੱਜ ਸਾਡੇ ਉਹਨਾਂ ਕਿਸਾਨਾਂ ਤੱਕ ਨਹੀਂ ਜਾਣ ਦਿੱਤਾ ਗਿਆ ਜਿਹੜੇ ਸਾਡੇ ਸਾਡੀ ਇੰਤਜ਼ਾਰ ਕਰ ਰਹੇ ਨੇ। ਸਾਡੇ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਇਕੱਠੇ ਹੋ ਕੇ ਤਿਰਚਪਲੀ ਦੇ ਵਿੱਚ, ਉਸ ਤੋਂ ਬਾਅਦ ਪੌਂਡੀਚਰੀ ਦੇ ਵਿੱਚ ਇਕੱਠ ਕਰਕੇ ਸਾਡੇ ਨਾਲ ਉੱਥੇ ਮੀਟਿੰਗਾਂ ਹੋਣੀਆਂ ਸੀ, ਸਾਡੀਆਂ ਪ੍ਰੈਸ ਕਾਨਫਰੰਸਾਂ ਹੋਣੀਆਂ ਸੀ, ਅਸੀਂ ਉਹਨਾਂ ਦੇ ਹਜ਼ਾਰਾਂ ਦੇ ਇਕੱਠ ਨੂੰ ਸੰਬੋਧਨ ਕਰਨਾ ਸੀ। ਇਹ ਇਹਨਾਂ ਨੇ ਸਾਡਾ ਇੱਕ ਵੱਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਗੱਲ ਨਹੀਂ, ਸਰਕਾਰ ਜੋ ਕਰਨਾ ਚਾਹਵੇ ਕਰੇ, ਅਸੀਂ ਹਾਰਾਂਗੇ ਨਹੀਂ, ਅੰਦੋਲਨ ਅਸੀਂ ਜਾਰੀ ਰੱਖਾਂਗੇ, ਹੋਰ ਤਾਕਤ ਦੇ ਨਾਲ ਅੰਦੋਲਨ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ। ਆਪ ਸਭ ਨੂੰ ਬੇਨਤੀ ਹੈ ਕਿ ਇਸ ਗੱਲ ਨੂੰ ਅੱਗੇ ਦੀ ਅੱਗੇ ਲੋਕਾਂ ਤੱਕ ਫੈਲਾਓ, ਹਰ ਵਿਅਕਤੀ ਤੱਕ ਜਾਵੇ, ਪਤਾ ਲੱਗੇ ਕਿ ਸਰਕਾਰ ਦਾ ਚਿਹਰਾ ਕੀ ਹੈ। ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਨਾਲ ਦੀ ਨਾਲ ਹੀ ਕਿ ਸਾਡੇ ਉਹ ਸਿੱਖ ਧਰਮ ਦੇ ਰਹਿਬਰਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸ਼ਰਮ ਕਰੋ, ਦੇਖੋ ਕੀ ਹੋ ਰਿਹਾ ਹੈ। ਅੱਜ ਇਹ ਸ੍ਰੀ ਸਾਹਿਬ ਨੂੰ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਜਾ ਰਿਹਾ। ਤੁਸੀਂ ਸੋਚ ਕੀ ਰਹੇ ਹੋ, ਤੁਸੀਂ ਵਿਚਾਰ ਕੀ ਰਹੇ ਹੋ, ਤੁਸੀਂ ਖੜੇ ਕਿੱਥੇ ਹੋ ਤੇ ਤੁਸੀਂ ਐਵੇਂ ਬਿਨਾਂ ਗੱਲ ਤੋਂ ਮਤਲਬ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ। ਸੋ ਸੋਚੋ, ਅਸੀਂ ਕਿਹਾ ਕਿ ਸਾਨੂੰ ਭਾਵੇਂ ਕੁਝ ਵੀ ਹੋਵੇ, ਅਸੀਂ ਆਪਦੇ ਜਿਹੜੇ ਸਾਡੇ ਗੁਰੂ ਨੇ ਦਿੱਤਾ ਹੋਇਆ ਸਾਡਾ ਚਿੰਨ੍ਹ ਹੈ, ਇਹਦੇ ਨਾਲ ਇਹਨੂੰ ਨਾਲ ਲੈ ਕੇ ਹੀ ਜਾਵਾਂਗੇ। ਔਰ ਮੈਂ ਪਹਿਲੀ ਪਹਿਲੇ ਕਹਿ ਚੁੱਕਿਆ ਕਿ ਅਸੀਂ ਪਹਿਲੀ ਵਾਰੀ ਨਹੀਂ ਗਏ, ਅੱਜ ਤੋਂ ਪਹਿਲਾਂ ਦਸ ਵਾਰੀ ਜਾ ਚੁੱਕੇ ਹਾਂ, ਹਰ ਵਾਰੀ ਇਹ ਸਾਡਾ ਸ੍ਰੀ ਸਾਹਿਬ ਸਾਡੇ ਨਾਲ ਹੁੰਦਾ ਹੈ, ਲੇਕਿਨ ਅੱਜ ਕਿਉਂ ਤਕਲੀਫ ਆਈ? ਕਿਉਂਕਿ ਅੰਦੋਲਨ ਸੱਟ ਮਾਰ ਰਿਹਾ ਹੈ। ਅੰਦੋਲਨ ਇਹਨਾਂ ਦੀ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ, ਜਿਹੜਾ ਇਹਨਾਂ ਨੇ ਸੋਚਿਆ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ, ਉਹ ਅਬ ਕੀ ਬਾਰ ਚਾਰ ਸੌ ਪਾਰ ਅੰਦੋਲਨ ਨੇ ਕਰਨ ਨਹੀਂ ਦਿੱਤੀ, ਕਿਸਾਨਾਂ ਤੇ ਹੋਏ ਅਤਿਆਚਾਰ ਨੇ ਕਰਨ ਨਹੀਂ ਦਿੱਤੀ, ਲੋਕਾਂ ਨੇ ਉਹਦਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਅੱਜ ਵਾਲੀ ਗੱਲ ਦਾ ਵੀ ਲੋਕ ਜਵਾਬ ਦੇਣਗੇ, ਹਰਿਆਣੇ ਦੇ ਵਿੱਚ ਵੀ ਜਵਾਬ ਦੇਣਗੇ, ਮਹਾਰਾਸ਼ਟਰ 'ਚ ਵੀ ਜਵਾਬ ਦੇਣਗੇ, ਹੋਰਨਾਂ ਸਟੇਟਾਂ ਦੇ ਵਿੱਚ ਵੀ ਲੋਕ ਇਹਨਾਂ ਤੋਂ ਸਵਾਲ ਪੁੱਛਣਗੇ ਕਿ ਕਿਸਾਨਾਂ ਨੂੰ, ਕਿਸਾਨ ਨੇਤਾਵਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਚੱਲ ਗਿਆ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਾਫੀ ਵਿਸਤਾਰ ਦੇ ਨਾਲ ਤੁਹਾਨੂੰ ਦੱਸਿਆ ਕਿ ਅੱਜ ਅਸੀਂ ਇਸ ਟਾਈਮ ਤੇ, ਜਿਵੇਂ ਕਿ ਹੁਣ ਅਸੀਂ ਦਿੱਲੀ ਏਅਰਪੋਰਟ ਦੇ ਉੱਤੇ ਇੱਥੇ ਖੜੇ ਹਾਂ ਔਰ ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਤਾਮਿਲਨਾਡੂ ਦੇ ਵਿੱਚ ਉੱਥੇ ਕਿਸਾਨ ਕਾਨਫਰੰਸਾਂ, ਪ੍ਰੈਸ ਕਾਨਫਰੰਸਾਂ, ਬਹੁਤ ਵੱਡੀਆਂ ਰੈਲੀਆਂ ਜਿਹੜੀਆਂ ਸੀ, ਉਹਨਾਂ ਦੇ ਵਿੱਚ ਅਸੀਂ ਸ਼ਮੂਲੀਅਤ ਕਰਨੀ ਸੀ ਤੇ ਸਾਨੂੰ ਤਿੰਨਾਂ ਨੂੰ ਜਿਹੜਾ ਕਿ ਜਿਸ ਤਰ੍ਹਾਂ ਦਾਸ ਬਲਦੇਵ ਸਿੰਘ ਸਰਸਾ, ਮੇਰੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਦਾਰ ਸੁਖਦੇਵ ਸਿੰਘ ਜੀ ਭੋਜਰਾਜ, ਤੇ ਸਾਨੂੰ ਜਿਹੜਾ ਉਹ ਇੱਥੇ ਦਿੱਲੀ ਏਅਰਪੋਰਟ ਤੇ ਰੋਕਿਆ ਗਿਆ। ਜਿਵੇਂ ਇਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਘਬਰਾਈ ਹੋਈ ਆ, ਜਿਹੜੇ ਕਿ ਪਿਛਲੇ ਲੋਕ ਸਭਾ ਦੇ ਚੋਣਾਂ ਹੋਈਆਂ ਨੇ, ਉਹਨਾਂ ਚੋਣਾਂ ਦੇ ਵਿੱਚ ਇਸ ਵਾਰੀ ਮੋਦੀ ਸਰਕਾਰ ਨੂੰ ਜਿਹੜਾ ਉਹ ਪੂਰਨ ਬਹੁਮਤ ਨਹੀਂ ਮਿਲਿਆ ਔਰ ਵਿਸਾਖੀਆਂ ਦੇ ਸਹਾਰੇ ਸਰਕਾਰ ਚੱਲ ਰਹੀ ਆ। ਔਰ ਜਿਹੜੀਆਂ ਚੋਣਾਂ ਹੁਣ ਵੱਖ-ਵੱਖ ਸੂਬਿਆਂ ਦੇ ਵਿੱਚ ਵਿਧਾਨ ਸਭਾਵਾਂ ਦੀਆਂ ਹੋਣ ਜਾ ਰਹੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਆਪਣੀ ਗੱਲ ਰੱਖਣ ਵਾਸਤੇ, ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ ਬੀਜੇਪੀ ਜਿਹੜੀ ਪਾਰਟੀ ਆ ਇਹਨੂੰ ਜਿਹੜਾ ਉਹ ਅਸਲ ਇਹਨਾਂ ਦਾ ਚਿਹਰਾ ਜਿਹੜਾ ਉਹ ਦਰਸਾਉਣ ਵਾਸਤੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖਣੀ ਚਾਹੁੰਦੀ ਆ, ਜਿਹ ਤੋਂ ਘਬਰਾ ਕੇ ਅੱਜ ਸਾਨੂੰ ਜਿਹੜਾ ਇੱਥੋਂ ਦਿੱਲੀ ਏਅਰਪੋਰਟ ਤੋਂ ਨਹੀਂ ਜਾਣ ਦਿੱਤਾ। ਔਰ ਇਹਦੇ ਨਾਲ ਨਾਲ ਮੈਂ ਸਮੁੱਚੀ ਸਿੱਖ ਕੌਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਅੱਡ ਅੱਡ ਚੱਲ ਰਹੀਆਂ ਨੇ, ਔਰ ਖਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਜਾਂ ਜਿਹੜੇ ਰਹਿ ਚੁੱਕੇ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਤੁਹਾਡੀ ਫੁੱਟ ਦੇ ਕਾਰਨ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖ ਕੌਮ ਨੇ ਪਚਾਸੀ ਪਰਸੈਂਟ ਤੋਂ ਲੈ ਕੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਸਿੱਖਾਂ ਨੂੰ ਜਿਹੜਾ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ, ਇਹ ਤੁਹਾਡੀ ਫੁੱਟ ਦੇ ਕਾਰਨ ਆ। ਹੁਣ ਤੱਕ ਉਹ ਸਮਝੋ, ਅਜੇ ਤੱਕ ਉਹ ਅਕਲ ਕਰ ਲੋ ਵੀ ਆਹ ਕੁਛ ਕੰਮ ਹੋ ਰਿਹਾ। ਔਰ ਅੱਜ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ, ਬਾਗੀ ਕਹਾਉਣ ਵਾਲੇ ਅਕਾਲੀਓ, ਤੁਸੀਂ ਜੇ ਤੁਹਾਡੇ 'ਚ ਇਨਸਾਨੀਅਤ ਹੈ, ਜੇ ਤੁਹਾਡੇ 'ਚ ਅਣਖ ਹੈ, ਜੇ ਤੁਹਾਡੇ 'ਚ ਕੋਈ ਗੈਰਤ ਹੈ, ਜੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਤੁਸੀਂ ਬੜੀਆਂ ਸੋਹਣੀਆਂ ਦਸਤਾਰਾਂ ਬੰਨ੍ਹਦੇ ਹੋ, ਦਾੜ੍ਹੇ ਪ੍ਰਕਾਸ਼ ਨੇ ਤੁਹਾਡੇ, ਪਰ ਜਿਹੜੀ ਤੁਸੀਂ ਕਰਤੂਤ ਕੀਤੀ ਆ, ਉਹ ਤੁਹਾਡੀ ਕਰਤੂਤ ਦੇ ਕਾਰਨ ਅੱਜ ਸਿੱਖ ਕੌਮ ਦੀ ਇਹ ਹਾਲਤ ਹੈ ਭਾਰਤ ਦੇ ਵਿੱਚ। ਤੇ ਤੁਹਾਨੂੰ ਚੁੱਪ ਕਰਕੇ ਘਰ ਬੈਠ ਜਾਣਾ ਚਾਹੀਦਾ ਅਤੇ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਸਿੱਖਾਂ ਦੀ ਆਉਣ ਆਉਣੀ ਆਉਣ ਦੇਣੀ ਚਾਹੀਦੀ ਆ। ਅੱਜ ਤੁਸੀਂ ਅਕਾਲ ਤਖਤ ਦੇ ਉੱਤੇ ਚਿੱਠੀਆਂ ਲੈ ਕੇ ਜਾ ਰਹੇ ਹੋ, ਇੱਕ ਦੂਸਰੇ ਨੂੰ ਦੋਸ਼ੀ ਦੱਸ ਰਹੇ ਹੋ ਵੀ ਆਹ ਗਦਾਰ ਹੈ, ਆਹ ਗਦਾਰ ਹੈ, ਪਰ ਤੁਸੀਂ ਹੁਣ ਤੱਕ ਕੀਤਾ ਕੀ ਆ? ਆਹ ਜਿਹੜੀਆਂ ਚੀਜ਼ਾਂ ਨੇ ਇਹ ਕਿੱਧਰ ਨੂੰ ਮਤਲਬ ਕਿ ਜਿਹੜੀਆਂ ਲੈ ਕੇ ਜਾ ਰਹੀਆਂ ਨੇ, ਇਹ ਤੁਹਾਡੀ ਸੋਚ ਕਿੱਧਰ ਨੂੰ ਲੈ ਕੇ ਜਾ ਰਹੀ ਆ? ਸੋ ਕੁਝ ਸੋਚ ਕਰੋ, ਕੁਝ ਅਕਲ ਕਰੋ। ਅੱਜ ਸਾਨੂੰ ਅਸੀਂ ਮੈਂ ਤੁਹਾਨੂੰ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੇ ਦੱਸਿਆ ਤੁਹਾਨੂੰ ਕਿ ਇਹ ਵੀ ਬਹੁਤ ਵਾਰਾਂ ਮੈਂ ਵੀ ਤਿੰਨ ਵਾਰਾਂ ਕੇਰਲਾ ਜਾ ਆਇਆ, ਇਸੇ ਤਰ੍ਹਾਂ ਅਸੀਂ ਮਹਾਰਾਸ਼ਟਰ 'ਚ ਗਏ ਆ, ਕਿਸਾਨ ਰੈਲੀਆਂ ਦੇ ਵਿੱਚ ਬਹੁਤ ਵਾਰ ਅਸੀਂ ਜਾ ਚੁੱਕੇ ਹਾਂ। ਅੱਜ ਕਿਉਂ ਰੋਕਿਆ ਗਿਆ? ਅੱਜ ਇਸ ਕਰਕੇ ਰੋਕਿਆ ਗਿਆ ਕਿ ਜਿਹੜਾ ਇਹ ਕਿਸਾਨ ਅੰਦੋਲਨ ਪਹਿਲਾਂ ਵੀ ਦਿੱਲੀ ਬਾਰਡਰਾਂ ਤੇ ਰਿਹਾ, ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਗਏ, ਪਰ ਉਸ ਟਾਈਮ ਦੇ ਉੱਤੇ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ, ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹਨਾਂ ਨੂੰ ਪ੍ਰਵਾਨ ਕਰਾਉਣ ਵਾਸਤੇ, ਲਾਗੂ ਕਰਾਉਣ ਲਈ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜੋ ਅਸੀਂ ਜਿਹੜਾ ਕਿ ਦਿੱਲੀ ਨੂੰ ਆ ਰਹੇ ਸੀ ਤੇ ਸਾਨੂੰ ਉੱਥੇ ਹਰਿਆਣਾ ਸਰਕਾਰ ਨੇ ਬਹੁਤ ਵੱਡੀਆਂ ਜਿਹੜੀਆਂ ਸੀ ਬੈਰੀਕੇਡਿੰਗ ਕਰਕੇ ਤੇ ਉੱਥੇ ਹਥਿਆਰਬੰਦ ਫੋਰਸਾਂ ਲਾ ਕੇ ਸਾਡੇ ਬੱਚਿਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ, ਕਿੰਨੇ ਕਿਸਾਨ ਜਿਹੜੇ ਫੱਟੜ ਕਰ ਦਿੱਤੇ ਗਏ। ਔਰ ਇਸ ਗੱਲ ਤੋਂ ਇਹ ਘਬਰਾ ਗਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਇਹ ਕਿਸਾਨ ਜਿਹੜਾ ਇਹ ਸਾਡਾ ਨੁਕਸਾਨ ਕਰਨਗੇ ਬੀਜੇਪੀ ਪਾਰਟੀ ਦਾ, ਇਸ ਕਰਕੇ ਸਾਨੂੰ ਜਿਹੜਾ ਇਹ ਹੁਣ ਜਾਣ ਤੋਂ ਰੋਕਿਆ ਗਿਆ। ਇਹੀ ਕਿਰਪਾਨਾਂ ਪਾ ਕੇ ਅਸੀਂ ਪਹਿਲਾਂ ਜਾਂਦੇ ਰਹੇ, ਪਰ ਅੱਜ ਕਿਰਪਾਨ ਦਾ ਇੱਕ ਬਹਾਨਾ ਬਣਾ ਕੇ ਜਿਹੜਾ ਉਹ ਸਾਨੂੰ ਹੈ। ਔਰ ਇਹ ਸਿੰਘ ਸਾਹਿਬਾਨੋ, ਇਹ ਕੌਮ ਦੇ ਰਹਿਬਰੋ, ਆਪਣੇ ਆਪ ਨੂੰ ਕੌਮ ਦੇ ਵਾਰਸ ਕਹਾਉਣ ਵਾਲਿਓ, ਕਿੱਥੇ ਹੋ? ਕਿਹੜੀ ਕਿਹੜੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਹੋ? ਆਓ ਜਾਗੋ, ਜਾਗਣ ਦਾ ਸਮਾਂ, ਕੁਝ ਅਕਲ ਕਰੋ, ਵਾਸਤਾ ਜੋ ਗੁਰੂ ਦਾ। ਅੱਜ ਸਿੱਖ ਕੌਮ ਦੀ ਹਾਲਤ, ਜਿਸ ਦੇਸ਼ ਨੂੰ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ, ਤੇ ਅੱਜ ਜਿਹੜਾ ਇਹ ਸਾਡਾ ਕੀ ਹਾਲ ਹੋ ਰਿਹਾ।
ਆ ਬੈਗ ਲਗਭਗ ਢਾਈ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਆਪਾਂ ਨੂੰ ਮਿਲੇ ਆ ਜੀ। ਚਲੋ ਬੋਲਣਾ।
ਉਹਨਾਂ ਦਾ ਥੋੜਾ ਲੰਮਾ।